ਮਾਨਯੋਗ ਡੀਜੀਪੀ ਪੰਜਾਬ ਦੇ ਆ ਦੇਸ਼ਾਂ ਨਿਰਦੇਸ਼ਾਂ ਦੇ ਤੇ ਏਆਈਜੀ ਐਸਐਸਐਸਓਏ ਅੰਮ੍ਰਿਤਸਰ ਦੇ ਦੇਸ਼ਾਂ ਨਿਰਦੇਸ਼ਾਂ ਜੁੱਧ ਨਸ਼ਾ ਵਿਰੋਧ ਦੇ ਕਾਰਵਾਈ ਕਰਦੇ ਆ ਮਿਤੀ 19/3/25 ਨੂੰ ਐਫਆਈਆਰ ਨੰਬਰ 14 ਰਜਿਸਟਰਡ ਕੀਤੀ ਗਈ ਜਿਸ ਵਿੱਚ ਤਿੰਨ ਅਕਿਊਜ਼ਡ ਅਰੈਸਟਡ ਕੀਤੇ ਗਏ ਜਿਨ੍ਹਾਂ ਕੋਲ 134 ਗ੍ਰਾਮ ਹਿਰੋਇਨ ਤੇ ਇੱਕ ਪਿਸਟਲ 32 ਬੋਰ ਤੇ ਤਿੰਨ ਕਾਰਟ੍ਰਿਜ ਬਰਾਮਦ ਹੋਈ ਸਰੀ ਸਿਕਰਟ ਇਨਫੋਰਮੇਸ਼ਨ ਤੇ ਆਇਆ ਹੈ ਕਿ ਇਹਦੇ ਇਹ ਸਾਰੇ ਮਾਮਲੇ ਦੇ ਵਿੱਚ ਕੁਝ ਆਰਮੀ ਦੇ ਜਿਹੜੇ ਮੌਜੂਦਾ ਨੌਕਰੀ ਕਰਨ ਦੇ ਨੇ ਉਹ ਸਮਗਲਿੰਗ ਆਮਦ ਦੀ ਸਮਗਲਿੰਗ ਦੇ ਵਿੱਚ ਇਨਵੋਲਵ ਨੇ ਤੇ ਉਹਨਾਂ ਨੂੰ ਆਪਾਂ ਫੜੇ ਦੋ ਜਣੇ ਫੜ ਲਿਆ ਇੱਕ ਜੇ ਬਾਕੀ ਆ ਵੜਨਾ ਸਰ ਇਹ ਵੀ ਸਾਹਮਣੇ ਆਇਆ ਕਿ ਦੋ ਭਰਾ ਹੀ ਨੇ ਸਕੇ ਜੀ ਬਿਲਕੁਲ ਦੋ ਸਕੇ ਭਰਾ ਨੇ ਇੱਕ ਅਗਨੀਵੀਰ ਆ ਮੁੰਡਾ ਉਹ ਅਗਨੀਵੀਰ ਦੇ ਤੌਰ ਤੇ ਆਰਮੀ ਚ ਵਾ ਸੋ ਉਹਨੂੰ ਆਪਾਂ ਅਰੈਸਟ ਕਰਨਾ ਬਾਕੀ ਆ ਉਹਦਾ ਭਰਾ ਜਿਹੜਾ ਗੁਰਪ੍ਰੀਤ ਗੋਪੀ ਅੱਜ ਆਪਾਂ ਕੋਰਟ ਚ ਪੇਸ਼ ਕਰਕੇ 4 ਦਿਨ ਦਾ ਰਿਮਾਂਡ ਹਾਸਲ ਕੀਤਾ ਵਾ ਅਗਲੀ ਕਾਰਵਾਈਆਂ ਚੱਲਿਆ ਰਹੇ ਨੇ ਇਨਵੈਸਟੀਗੇਸ਼ਨ ਕਰ ਰਹੇ ਆ ਕਿ ਇਹਨਾਂ ਦਾ ਕਿਸ ਤਰ੍ਹਾਂ ਆਰਮੀ ਚ ਰਹਿ ਕੇ ਇਹ ਇਦਾਂ ਦਾ ਰੁਝਾਨ ਹੋਇਆ ਜਾਂ ਕਿੱਦਾਂ ਇਹਨਾਂ ਦੇ ਲਿੰਕ ਪਾਇਆ ਹੋਏ ਇਹ ਕਿਹੜੀ ਜਗ੍ਹਾ ਤੇ ਮੰਗਵਾਉਂਦੇ ਸੀ ਸਮਾਨ ਆਪਣਾ ਇਹ ਸਾਰੇ ਅਜੇ ਇਨਵੈਸਟੀਗੇਸ਼ਨ ਦਾ ਪਾਰਟ ਹੈ ਇਹ ਦੇਖਾ ਪੱਬੋਵਾਲ ਪਿੰਡ ਦਾ ਅੰਮ੍ਰਿਤਸਰ ਰੂਰਲ ਦੇ ਵਿੱਚ ਉੱਥੇ ਹਨ ਮੁਖਬਰਾਂ ਦੇ ਇਤਲਾਹ ਮਿਲੀ ਹੀ ਕਿ ਉੱਥੇ ਘੁੰਮ ਰਿਹਾ ਵਾ ਉੱਥੋਂ ਹੀ ਇਨਵੈਸਟੀਗੇਸ਼ਨ